ਅੱਜੀ ਬੜੀ ਪਿਆਰੀ ਸਾਖੀ ਐ ਨਿੱਕੀ ਜੀ ਬੱਚੀ ਨੇ ਦਿਲ ਨੂੰ ਝੰਝੋੜ ਕੇ ਰੱਖ ਦਿੱਤਾ ਅਜਿਹਾਂ ਗੱਲਾਂ ਕੀਤੀਆਂ ਤੁਸੀਂ ਵੀਡੀਓ ਦੇ ਵਿੱਚ ਜਰੂਰ ਸ਼ੋਅ ਨਿੱਕੀ ਜੀ ਬੱਚੀ ਨੇ ਆਣ ਕੇ 5 ਸਾਲ ਦੀ ਨੇ ਆਖਿਆ ਮਸਕੀਨ ਸਾਹਿਬ ਵੀ ਬੈਠੇ 5 ਸਾਲ ਦੀ ਬੱਚੀ ਨੇ ਆਖਿਆ ਮੈਨੂੰ 5 ਮਿੰਟ ਲਈ ਟਾਈਮ ਦਿਓ ਮੈਂ ਮਾਤਾ ਗੁਜਰੀ ਦੀ ਕਵਿਤਾ ਪੜਨੀ ਹੈ ਆਖੋ ਵੇਗਰੂ ਸੈਕਟਰੀ ਨੇ ਜਿਤਨਾ ਦੇ ਸੈਕਟਰੀ ਸਾਹਿਬ ਹੁੰਦੇ ਚੰਗੇ ਹੀ ਹੁੰਦੇ ਕਈ ਤੇ ਟਾਈਮ ਦੇਣ ਵਾਲੇ ਆਖੋ ਵੇਗਰੂ ਇੱਥੇ ਬੜੇ ਬੜੇ ਗਿਆਨੀ ਧਿਆਨੀ ਆਏ ਨੇ ਸਵਾ ਸਵਾ ਲਖੀਏ ਤੇਰੇ ਕੋਲ ਟਾਈਮ ਤੇਰੇ ਲਈ ਟਾਈਮ ਨਹੀਂ ਹੈਗਾ ਮੇਰੇ ਸਾਹਮਣੇ ਮਸਕੀਨ ਸਾਹਿਬ ਨੇ ਆਖਿਆ ਮੇਰੇ ਟਾਈਮ ਚੋਂ 5 ਮਿੰਟ ਦਿਓ ਸੁਣੋ ਤੇ ਸਿੱਖੀ ਕੀ ਕਹਿੰਦੀ ਬੱਚੀ ਨੂੰ ਸੁਣੋ ਤੇ ਸਿੱਖੀ ਕੀ ਕਹਿੰਦੀ ਆ ਤੇ ਬੱਚੀ ਛੋਟੀ ਜੀ ਖੜੀ ਹੋ ਗਈ ਉਹ ਡਰੀ ਨਹੀਂ 5 ਸਾਲ ਦੀ ਢਾਈ ਲੱਖ ਦੇ ਪੰਡਾਲ ਦੇ ਵਿੱਚ ਖੜੀ ਹੋ ਕੇ ਕਹਿੰਦੀ satsang ji wah guruji ka khalsa te wah guruji ki fakir ਮਸਕੀਨ ਸਭੀ ਇਤਰਾ ਵੇਖਣ ਡੈ ਸੀ ਹੋਰ ਬੜੇ ਰਾਗੀ ਟਾਡੀ ਸੀ ਅੱਖੋਏ ਗੁਰੂ ਸਾਰਿਆਂ ਨੇ ਮੂੰਹ ਚ ਵੇਖਿਆ ਵੀ ਬੜੀ ਦਿਰੜਤਾ ਨਾਲ ਬੋਲੀ ਕਹਿੰਦੀ ਮੇਰੀ ਕਵਿਤਾ ਦਾ ਸ਼ੀਰਸ਼ਕ ਕਿਹਾ ਹੈ ਨੀਲਾ ਕੋੜਾ ਉਹ ਛੋਟੀ ਜੀ ਬੱਚੀ ਕਹਿੰਦੀ ਹੈ ਤੈਮ ਕਵਿਤਾ ਦੇ ਬੋਲ ਵਿੱਚ ਕਹਿੰਨੇ ਆ ਨੀਲਿਆ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੇਰ ਲੈ ਕੇ ਆ ਪਤਾ ਲੱਗਾ ਮੈਂ ਕੀ ਗਿਆ ਅੱਜ ਤੇ ਜਦੋਂ ਤੂੰ ਲੈ ਕੇ ਆਏਂਗਾ ਨਾ ਮੈਂ ਤੇਰੀ ਲਗਾਮ ਫੜੂੰਗੀ ਤੇ ਮੈਂ ਸਿੱਖਾਂ ਦੇ ਘਰਾਂ ਚ ਲਿਕੇ ਜਾਊਂਗੀ ਇੱਕ ਇੱਕ ਸਿੱਖ ਦੀ ਫ੍ਰਿਜ ਵਿਖਾਉਂਗੀ ਇੱਕ ਇੱਕ ਸਿੱਖ ਦੇ ਲਮਾਰੀਆਂ ਵਿਖਾਉਂਗੀ ਸ਼ਰਾਬ ਨਾਲ ਭਰੀਆਂ ਇਹਨਾਂ ਲਈ ਪੁੱਤ ਵਰਗਿਆ ਸੈਂ ਕੋਈ ਥੋੜਾ ਜਿਹਾ ਸੋਚ ਰਹੇ ਹੋ ਮੈਂ ਕੀ ਕਹ ਰਿਹਾ ਐਹੋ ਹੀ ਕੌਮ ਆ ਇਹੋ ਹੀ ਤੇਰਾ ਪਰਿਵਾਰ ਆ ਜਿਹਨੂੰ ਕਹਿੰਦਾ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਇਹੀ ਤੇਰਾ ਟੱਬਰ ਐ ਇੰਨਾਂ ਦੀ ਪਰਿਵਾਰ ਵਾਰੇ ਅਸੀਂ ਮੈਂ ਦਿਖਾਉਂਗਾ ਇਹਨਾਂ ਦੀਆਂ ਗੱਜਗੱਜ ਲਦਵੀਆਂ ਗੁੱਤਾਂ ਇਹਨਾਂ ਨੇ ਪਿੱਛੋਂ ਕੱਟਤੀਆਂ ਧੀਆਂ ਤੇਰੀਆਂ ਨੇ ਇਹਨਾਂ ਨੇ ਪਰਵੱਟੇ ਕੱਟਤੇ ਮੈਂ ਦਿਖਾਉਂਗੀ ਸਿੱਖਾਂ ਦੇ ਘਰ ਦੇ ਵਿੱਚ ਜੋ ਨਹੀਂ ਸੀ ਹੋਣਾ ਚਾਹੀਦਾ ਹੁੰਦਾ ਇੱਕ ਇੱਕ ਸਿੱਖ ਦੀ ਜ਼ਿੰਦਗੀ ਬੇਈਮਾਨੀ ਨਾਲ ਭਰੀ ਮੈਂ ਤੈਨੂੰ ਵਿਖਾਉਂਗੀ ਮੈਂ ਤੈਨੂੰ ਅਰਦਾਸ ਕਰਦੀ ਆ ਨੀ ਲਿਆ ਇੱਕ ਵਾਰ ਆਪਣੇ ਸਵਾਰ ਨੂੰ ਫੇਰ ਲੈ ਕੇ ਆ ਮੈਂ ਸਿੱਖਾਂ ਦੇ ਘਰ 'ਚ ਖੜੂੰਗੀ ਅਕਵੇਗਰੂ ਤੇ ਮੈਂ ਇੱਕ ਇੱਕ ਸਿੱਖ ਦਾ ਘਰ ਵਿਖਾਉਂਗੀ ਐਨਾਂ ਲਈ ਪਰਿਵਾਰ ਵਾਰ ਗਿਆ ਸੈਂ ਐਨਾਂ ਲਈ ਵਾਰੇ ਸੀ ਉਹ ਪੁੱਤ ਫਿਰ ਪਤਾ ਲੱਗੂਗਾ ਮੈਨੂੰ ਵੀ ਤੇ ਤੇਰੇ ਸਵਾਰ ਨੂੰ ਆਖੋ ਵੇਗਰੂ ਵੇਗਰੂ ਵੀ ਜਿਨ੍ਹਾਂ ਕਿਰਤ ਕਣਾਂ ਲਈ ਮੈਂ ਐਨਾ ਕੁਝ ਕਰਕੇ ਗਿਆ ਅੱਜ ਉਹ ਕਿੱਥੇ ਖਲੋਤੇ ਆ ਫਿਰ ਉਹਨੇ ਇੱਕ ਗੱਲ ਹੋਰ ਕਹੀ ਆਖੋ ਵੇਗਰੂ ਵੇਗਰੂ ਇਧਰ ਨੂੰ ਮੂੰਹ ਕਰ ਲਿਆ ਜਿੱਧਰ ਹਜ਼ਾਰਾਂ ਧੀਆਂ ਬੈਠੀਆਂ ਸੀ ਲੱਖਾਂ ਧੀਆਂ ਬੀਬੀਓ ਤੁਸੀਂ ਸੁਣੋ ਉਹ ਬੱਚੀ ਕਹਿੰਦੀ ਕਹਿੰਦੀ ਜੇ ਦਿਨ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਨਾ ਇਹ ਬੱਚੀ ਸੁਨਾਰੀ 5 ਸਾਲ ਦੀ ਕਿਉਂ ਕਲੇ ਮਾਰੋ ਇੱਕ ਮਿੰਟ ਰਹਿ ਗਿਆ ਦੇ ਜਦੋਂ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਤੇ ਤੁਹਾਨੂੰ ਪਿੱਛੋਂ ਕੋਈ ਆਵਾਜ਼ਾਂ ਮਾਰਦਾ ਏ ਤੁਸੀਂ ਸੁਣਦੀਆਂ ਨਹੀਂ ਮੈਂ ਦੱਸਾਂ ਉਹ ਕਿਹਦੀ ਆਵਾਜ਼ ਆ ਤੇ ਆਂਦੇ ਹੋ ਉਹ ਬੱਚੀ ਕਹਿੰਦੀ ਮੈਂ ਦੱਸਾਂ ਉਹ ਕਿਹਦੀ ਆਵਾਜ਼ ਆ ਤੇ ਆਪ ਵੀ ਕਹਿੰਦੀ ਚਲ ਮੈਂ ਦੱਸ ਦੇਣੀ ਆ ਉਹ ਮਾਤਾ ਗੁਜਰਕੌਰ ਦੀ ਆਵਾਜ਼ ਆ ਜਿੰਨਾ ਤੁਸੀਂ ਬਿਊਟੀ ਪਾਰਲਰ ਨੂੰ ਤੁਰਦੀਆਂ ਜੇ ਸਿੱਖਾ ਦੀਆਂ ਧੀਓ ਪਿੱਛੋਂ ਮਾਂ ਗੁਜਰਕਰ ਆਵਾਜ਼ਾਂ ਮਾਰਦੀ ਮੇਰੀਓ ਬੱਚਿਓ ਇਹ ਰਾਹ ਤੁਹਾਡਾ ਨਹੀਂ ਸੀ ਤੁਸੀਂ ਕਿੱਧਰ ਤੁਰ ਪੀਆਂ ਜੇ ਤੁਸੀਂ ਨਹੀਂ ਹਟਦਿਆਂ ਫਿਰ ਵੀ ਤੇ ਫਿਰ ਮਾਂ ਗੁਜਰਕਰ ਪਿੱਛੋਂ ਆਵਾਜ਼ ਮਾਰਦੀ ਚੰਗਾ ਤੇਰੀ ਮਰਜ਼ੀ ਆ ਜੇ ਤੂੰ ਬਿਊਟੀ ਪਾਰਲਰ ਤੇ ਜਾਣਾ ਹੀ ਇੱਕ ਵਾਰ ਅੱਖਾਂ ਨੀਵੀਆਂ ਕਰਕੇ ਵੇਖ ਤੇਰੇ ਪੈਰਾਂ 'ਚ ਕੀ ਪਿਆ ਮਗਰ ਪੱਥਰ ਦਿਲ ਸੁਣਨ ਵਾਲੀਆਂ ਵੀ ਨਹੀਂ ਹਟਦਿਆਂ ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੁਹਾਨੂੰ ਸਰਦਾਰੀਆਂ ਦਿੱਤੀਆਂ ਜਿਹਨੇ ਬਿਊਟੀ ਪਾਰਲਰ ਤੇ ਜਾਂਦੀਆਂ ਨੇ ਅੱਜ ਸਿੱਖਦੀਆਂ ਧੀਆਂ ਆ ਬੱਚੇ ਜਾਂਦੇ ਨੇ ਟੋਪੀਆਂ ਸਿਰਾਂ ਤੇ ਪਾ ਕੇ ਕੰਨਾਂ 'ਚ ਨੱਤੀਆਂ ਪਾਈ ਫਿਰਦੇ ਨੇ ਬੁਰਾ ਹਾਲ ਬੰਕੇ ਦਿਹਾੜੇ ਉਹ ਕਹਿੰਦੀ ਸੀ ਜਿਹਦੇ ਬਿਊਟੀ ਪਾਰਲਰ ਤੇ ਜਾਂਦੇ ਉਹਨਾਂ ਬੱਚੇਓ ਛੋਟੀ ਜਿਹੀ ਬੱਚੀ ਕਹਿ ਰਹੀ ਤੁਸੀਂ ਵੇਖੋ ਤੁਹਾਡੇ ਪੈਰਾਂ 'ਚ ਕੀ ਕਿਆ ਫਿਰ ਆਪ ਵੀ ਕਹਿੰਦੀ ਜੇ ਤੁਹਾਨੂੰ ਨਹੀਂ ਦਿਸਦਾ ਤੇ ਮੈਂ ਦਿਖਾਉਣੀ ਆ ਤੁਹਾਡੇ ਪੈਰਾਂ ਦੇ ਵਿੱਚ ਸਹਿਬਜ਼ਾਦਿਆਂ ਦੇ ਪਵਿੱਤਰ ਸਰੀਰ ਪਏ ਤੁਸੀਂ ਸਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਤੇ ਪੈਰ ਰੱਖ ਕੇ ਲਾਚਾਂ ਦੇ ਉੱਤੇ ਪੈਰ ਰੱਖ ਕੇ ਬਿਊਟੀ ਪਾਰਲਰਾਂ ਤੇ ਜਾਂਦੀਆਂ ਜੇ ਤੁਸੀਂ ਖੜ ਜੋ ਗੁਰਪੁਰਬ ਮਨਾਇਆ ਤਾਂ ਸਫਲ ਹੈ ਇਹ ਪੁਰਬ ਮਨਾਏ ਸਹਿਬ ਜਦਿਆਂ ਦੇ ਬਾਬਾਣੀਆਂ ਕਹਾਣੀਆਂ ਬਾਬਾਣੀਆਂ ਬਾਬਿਆਂ ਦੀਆਂ ਕਹਾਣੀਆਂ ਬਾਬਾਣੀਆਂ ਵਿੱਚ ਬਾਬਿਆਂ ਦੀਆਂ ਧਿਆਨ ਦਿਓ ਜਰ ਬਾਬਾਣੀਆਂ ਕਹਾਣੀਆਂ ਪੁੱਤ ਜਿਹੜੇ ਪੁੱਤ ਹੁੰਦੇ ਆ ਨਾ ਸੁਪੁੱਤ ਕ੍ਰੇਣ ਪੁੱਤਰਾਂ ਨੂੰ ਸੁਪੁੱਤਰ ਬਣਾ ਦਿੰਨੀਆਂ ਨੇ ਇੱਕ ਪੁੱਤ ਤਾਂ ਹਰ ਇੱਕ ਦਾ ਹੀ ਹੈਗਾ ਏ ਮਗਰ ਸੁਪੁੱਤਰ ਕਿਸੇ ਕਿਸੇ ਦਾ ਹੀ ਹੁੰਦਾ ਨਾ ਵੱਡਿਆਂ ਵਡੇਰਿਆਂ ਦੀਆਂ ਕਹਾਣੀਆਂ ਸੁਣੀਏ ਤੇ ਪੁੱਤਰ ਵੀ ਸਪੁੱਤਰ ਬਣ ਜਾਂਦੇ ਨੇ